ਦੁਨੀਆ ਭਰ ਦੇ ਨਾਨਕ ਨਾਮ ਦੇ ਲੋਕਾਂ ਦੇ ਹਿੱਤ ਦੇ ਬੋਲ ਰਹੇ ਨੇ ਇਹਨਾਂ ਗੱਲਾਂ ਕਰਕੇ ਕੀ ਧਰ ਹੀਦਰ ਕਮਜ਼ੋਰ ਹੋ ਗਿਆ ਔਰ ਇਹਨਾਂ ਗੱਲਾਂ ਕਰਕੇ ਹੀ ਸ਼੍ਰੋਮਣੀ ਕਾਂਗਰਸ ਸੁਧਾਰ ਲਹਿਰ ਦੇ ਆਗੂ ਨੇ 10 ਜੀਸੀ ਭਾਜਨ ਅ ਮਤਲਬ ਲੋਕਾਂ ਦਾ ਫਤਵਾ ਮੰਨਣ ਲਈ ਪ੍ਰਵਾਨ ਕਰਨ ਲਈ ਤਿਆਗ ਦਿਖਾਉਣ ਲਈ ਕੋਸ਼ਿਸ਼ ਕੀਤੀ ਜਿਹੜਾ ਉਹਨੇ ਖੁੱਸਾ ਕਰਕੇ ਅ ਚਲਾ ਦੇਣ ਵਾਲੇ ਲੋਕਾਂ ਨੂੰ ਪਾਰਟੀ ਤੋਂ ਬਾਹਰ ਕਰਨਾ ਸ਼ੁਰੂ ਕਰ ਦਿੱਤਾ ਇਸ ਹਲਕੇ ਤੋਂ ਸ਼੍ਰੋਮਣੀ ਕਾਂਗਰਸੀ ਬਹੁਤ ਜ਼ਿਆਦਾ ਵੋਟ ਗੱਡੀਆ ਚੰਦੂ ਮਰ ਸਾਹਿਬ ਇਹ ਕਾਰਨ ਕੀ ਹੋਇਆ ਇਹ ਸੋ ਕੈਂਡੀਡੇਟ ਐਮਪੀ ਚੋਣ ਲੜ ਰਹੀ ਸਿਕੋ ਅਸਲੀ ਤੌਰ ਤੇ ਮੈਂ ਸਮਝਦਾ ਜਿਹੜੀਆਂ ਜਗਜाहਰ ਹੋਈਆਂ ਸਾਝਾਂ ਬੀਜੇਪੀ ਦੀ ਲੀਡਰਸ਼ਿਪ ਨਾਲ ਅੰਤਰ ਖਾਤੇ ਔਰ ਬੀਜੇਪੀ ਦੀ ਲੀਡਰਸ਼ਿਪ ਨੂੰ ਪਟਿਆਲਾ ਲੋਕ ਸਭਾ ਸੀਟ ਦੇ ਇਜ਼ਾਰ ਦੀ ਸੰਭਾਲ ਕੇ ए एन के शर्मा ਦਾ ਪਾਰਟੀ ਪ੍ਰਤੀ代表 ਮੈਂ ਸਮਝਦਾ ਆਪਣੇ ਲੋਕਾਂ ਨਾਲ ਵਿਤਰੋ ਪਹਿਲਾਂ ਕੋਈ ਨਾ ਨਾ ਲੋਕਾਂ ਨੂੰ ਵੀ ਸਵਾਸਤੀ ਲੰਗਰਵਾਲ ਦੀ ਵਰਤੀ ਸੰਭਾ ਸਰ ਦੀ ਵਰਤੀ ਤੇ ਅਗਲਾ ਪ੍ਰੋਗਰਾਮ ਦਵਾਂਗੇ ਪਰ ਤਾਂ ਪਾਰਟੀ ਨੂੰ ਮਤਲਬ ਮੈਂ ਸਭ ਤੋਂ ਪਹਿਲਾਂ ਲੋਕਾਂ ਤੱਕ ਲੈ ਜਾਣ ਲਈ ਲੋਕਾਂ ਘਰ ਘਰ ਕੋ ਜਾਉਂਦੇ ਪਾਰਟੀ ਦਾ ਲੋਗਾਂ ਖਾਣ ਲੈਗਾ ਉਹ ਲੈ ਕੇ ਜਾਣ ਦਾ ਪ੍ਰੋਗਰਾਮ ਕਰਾਂਗੇ ਲੋਕਾਂ ਦੇ ਮੰਦਲ ਪੁਸ਼ਾ ਜੀ ਸਰੋਗ ਦੇ ਕਾਲੀ ਦੇ ਲਈ ਸੁਧਾਰ ਲੈ ਰਹੇ ਇਹ ਜਲਦੀ ਕੰਮ ਬੰਦ ਹੋਸਾ ਖਤਮ ਹੋ ਜਾਏਗਾ ਉਸ ਸਮਾਗਮਾਂ ਤੋਂ ਬਾਅਦ ਕਿ ਬਹੁਤ ਹੀ ਸ਼ੋਰ ਤੇ ਲੋਨ ਤੇ ਫਿਰ ਸਾਡਾ ਜੱਸੀ ਲਾਹਵਾਲੀ ਦੀ ਵੀ ਅਸਤਰ ਤੋਂ ਬਾਕੀ ਦੇ ਸਮਾਗਮਾਂ 'ਚ ਸਦਾ ਦੇਣ ਲਈ ਅਸੀਂ ਆਪਣੇ ਚੋਰ ਨੇ ਸੱਜਣ ਬੁਲਾਏ ਸੀ ਫਰੇ ਭਰਮੀ ਮੀਟਿੰਗ ਕਰਕੇ ਸਾਡਾ ਬੜਾ ਵੱਡੇ ਆਸ ਅਸਲੀਦ ਇਹਨਾਂ ਨੇ ਪੁਝਾਈਆ ਬਸ ਕਰਵਾਤ ਆਇਆ ਜਿਹੜੀ ਸ਼ਰਮਣੀ ਗੱਲ ਦਾ ਸੁਧਾਰ ਲੈਣ ਅਸੀਂ ਪੰਜਾਬ ਦੀ ਕੀਤੀ ਆ ਉਹਦੇ ਸਫਲਤਾ ਦੀ ਇਹ ਨਿਸ਼ਾਨੀ ਹੈ ਕਿਉਂਕਿ ਜਦੋਂ ਲੋਕ ਆਪ ਮਹਾਰੇ ਚੱਲ ਕੇ ਘਰਾਂ 'ਚੋਂ ਆਉਣ ਤਾਂ ਛੋਟੀ ਜੀ ਮੀਟਿੰਗ ਇੱਕ ਵੱਡੀ ਧਾਰੇ ਦਾ ਕੁਦਰਤੀ ਤੌਰ ਤੇ ਉਹ ਲਹਿਰ ਤੋਂ ਘਰ ਮਦਦ ਫਲਾਰਾ ਮਦਦ ਔਰ ਸਰोमਣੀ ਕਾਲੀ ਦਾ ਸੁਧਾਰ ਲਹਿਰ ਦਾ ਮਕਸਦ ਹੀ ਇਹ ਆ ਕਿ ਅੱਜ ਪੰਜਾਬ ਦੇ ਵਿੱਚ ਬੜੀ ਵੱਡੀਆਂ ਚੁਣੌਤੀਆਂ ਨੇ ਪੰਜਾਬ ਬੜੇ ਬੜੇ ਸੰਕਰਚਾ ਤੇ ਪੰਜਾਬ ਦੀ ਕਦੇ ਧਾਕ ਦੇਸ਼ ਔਰ ਦੁਨੀਆ ਵਿੱਚ ਪਛਸੀ ਔਰ ਅੱਜ ਦੇ ਪੰਜਾਬ ਦੀ ਸੰਗੀ ਨੱਪੜ ਲਈ ਕੇਂਦਰ ਸਰਕਾਰ ਪੰਜਾਬੀਆਂ ਦੀ ਕਮਜ਼ੋਰੀ ਤੇ ਪੰਜਾਬੀਆਂ ਦੇ ਲਾਹਬਾਰ ਤੋਂ ਦਾ ਫਾਇਦਾ ਉਠਾ ਕੇ ਅੱਜ ਜੋ ਪੰਜਾਬ ਦੀ ਸਿੱਧੀ ਗੱਲ ਕਰ ਰਹੀ ਹਾਂ ਪੰਜਾਬ ਲਾਹਵਾਰ ਹੋ ਰਿਹਾ ਹੈ ਕਿਉਂਕਿ ਪੰਜਾਬ ਦੀ ਮੌਜੂਦਾ ਸਰਕਾਰ ਦੀ ਲਾਪਰਵਾਹੀ, ਕਟਾਈ, ਕੰਮਾਂ ਦਾ ਫਾਇਦਾ ਵੀ ਕੇਂਦਰ ਨੂੰ ਸਾਰਿਆ ਤੇ ਪੰਜਾਬ ਦੀ ਆਵਾਜ਼ ਕਰਕੇ ਜਾਣੀ ਜਾਂਦੀ ਜਥੇਬੰਦੀ ਸ਼ਰੋਮਣੀ ਅਕਾਲੀ ਦਰ ਅੱਜ ਬਿਲਕੁਲ ਜ਼ੀਰੋ ਤੇ ਚੱਲ ਰਹੀ ਹੈ ਅੱਜ ਸ਼ਰੋਮਣੀ ਅਕਾਲੀ ਦਰ ਦੇ ਲੀਡਰਾਂ ਦਾ ਵਰਕਰਾਂ ਦਾ ਕੋਈ ਰੋਗ ਨਹੀਂ ਖੱਡਿਆ ਸਾਥ ਗੀਰ ਸੀ ਬਾਦਲ ਜਿਹੜੇ ਕੱਖੋਂ ਹੌਲਾ ਕਰਦਾ ਸ਼ਰੋਮਣੀ ਅਕਾਲੀ ਦਰ ਸਾਥ ਗੀਰ ਸੀ ਬਾਦਲ ਤੇ ਜਿਹੜੇ ਉਹਨਾਂ ਨੇ ਵਾਧ ਵਿਰਤੀ ਸੋਚ ਰੱਖਣਾ ਵਾਇ ਨੂੰ ਦਰਾਸ਼ ਕੀਤਾ ਉਹਦਾ ਨਤੀਜਾ ਕਿ ਸ਼ਰਮਣੀ ਅਕਾਲੀ ਦਲ ਦੇ ਮੁਦ ਪੰਜਾਬ ਦੇ ਲੋਕ ਵਾਰ-ਵਾਰ ਫਤਵਾ ਦੇ ਜਿਹੜੀ ਪਾਰਟੀ ਕਿਤੇ 30% ਤੋਂ ਉੱਪਰ ਚੁੱਕੀ ਸੀ ਅੱਜ ਘੱਟ ਹੀ ਘੱਟ 12% ਤੇ ਆ ਗਈ ਤੇ ਹੋਰ ਵੀ ਨੀਚੇ ਜਾ ਰਹੀ ਹੈ ਔਰ ਉਹਦੀ ਬੜੀ-ਬੜੀ ਚਿੰਤਾ ਸਾਨੂੰ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਦਾ ਲੋਕਾਂ ਦੀ ਆਸ ਉਮੀਦ ਅਕਾਲੀ ਲੀਡਰਾਂ ਤੇ ਲੋਕਾਂ ਨੇ ਲਾਈ ਆ ਉਸ ਕਿਸਮ ਦੀ ਲੀਡਰਸ਼ਿਪ ਅਸੀਂ ਆਕਾਲੀ ਦਲ ਦੀ ਲੈ ਕੇ ਆਈਏ ਇਹ ਸ਼ੁਰੂੀ ਕਲ ਕਲ ਸੁਧਾਰ ਲਹਿਰ ਦਾ ਮੁੱਖ ਮਕਸਦ ਹੈ ਕਿਉਂ ਕਰਦੇ ਆ ਜੀ ਵੋਟ ਦੇ ਕਿਹੜਾ ਕਾਰਨ ਹੈ ਹੀ ਆ ਕਿ ਜਿਸ ਤਰ੍ਹਾਂ ਦੀ ਆਸ ਉਮੀਦ ਹੈ ਗਾਲੀ ਲੀਡਰਸ਼ਿਪ ਤੇ ਲੋਕਾਂ ਨੂੰ ਸੀ ਉਹ ਲੀਡਰਸ਼ਿਪ ਕਿਸੇ ਸੁਭੀਤੀ ਬਾਦਲ ਦੇ ਨਾ ਸਹੀ ਕਿਉਂਕਿ ਸਭ ਤੋਂ ਪਹਿਲੀ ਗੱਲ ਆ ਕਿ ਇੱਕ ਮਨਤਕ ਜਨਦਵਤੀ ਹੋਵੇ ਉਹਦਾ ਪ੍ਰਧਾਨ ਦੇ 3 ਹਕਤ ਤੱਕ ਸਭ ਦੇ ਹੱਥ ਨਾ ਮਿਨ ਨਹੀਂ ਹਨੇਗਾ ਤਾਂ ਕੁਦਰਤੀ ਤੌਰ ਤੇ ਲੋਕਾਂ ਦਾ ਵਿਸ਼ਵਾਸ ਹੋਦਾ ਮੇਰਾ ਸਰਤਾ ਵਾਲਿਆਂ ਨਾਲ ਜਿਹੜੀ ਅੰਦਰ ਕਰਦੇ ਸੀ ਆ ਜਗ ਜਗ ਜਾਰ ਹੋਈ ਆ ਡੇਰਾ ਸਰਸਾ ਵਾਲਿਆਂ ਦੇ ਅੰਦਰ ਖਾਤੇ ਜਿਹੜੀਆਂ ਚਿੱਠੀਆਂ ਦਾ ਆਦਾਨ ਪ੍ਰਦਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਰਹੀਂ ਕਰਵਾਇਆ ਗਿਆ ਤੇ ਡੇਰਾ ਸਰਸਾ ਵਾਲਿਆਂ ਦੇ ਬੁੱਧ ਗੁਰੂ ਸਾਹਿਬ ਦਾ ਸੁਹਾਗ ਰਚਨ ਦਾ ਕੇਸ ਇੱਕ ਜੱਜ ਨੂੰ ਰਿਸ਼ਵਤ ਦੇ ਕੇ ਉਹਦੀ ਘਰ ਵਾਲੀ ਨੂੰ ਆਰ.ਆਈ.ਏ ਦੇ ਵਿੱਚ ਕਮਿਸ਼ਨਰ ਲਾ ਕੇ ਜਿਹੜੀ ਗੱਲ